ਇਲਾਕੇ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਵਾਰਡ ਨੰਬਰ 47 ਦੇ ਕੌਂਸਲਰ ਪ੍ਰਿਆ ਕੈੜਾ ਦੇ ਪਤੀ ਨਿਰਮਲ ਕੈੜਾ ਦੇ ਵੱਲੋਂ ਵਰਕਰ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਅਤੇ ਨਾਲ ਹੀ ਆਏ ਹੋਏ ਜ਼ਰੂਰਤਮੰਦ ਲੋਕਾਂ ਨੂੰ ਪੈਨਸ਼ਨਾਂ ਵੀ ਵੰਡੀਆਂ ਗਈਆਂ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਿੱਥੇ ਨਿਰਮਲ ਕੈੜਾ ਨੇ ਇਲਾਕੇ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਗੱਲਬਾਤ ਕੀਤੀ, ਉੱਥੇ ਹੀ ਵਿਰੋਧੀਆਂ ਤੇ ਵੀ ਵਰਦੇ ਹੋਏ ਨਜ਼ਰ ਆਏ। ਉਹਨਾਂ ਕਿਹਾ ਕਿ ਬੀਤੇ ਸਮੇਂ ਦੌਰਾਨ ਕੁਝ ਸ਼ਰਾਰਤੀ ਲੋਕਾਂ ਦੇ ਵੱਲੋਂ tubewell ਦੀਆਂ ਤਾਰਾਂ ਕੱਟ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਸੋਚੀ ਸਮਝੀ ਸਾਜ਼ਿਸ਼ ਕੀਤੀ ਗਈ ਅਤੇ ਸੀਵਰੇਜ ਵਿੱਚ ਇੱਟਾਂ ਵੀ ਸੁੱਟੀਆਂ ਗਈਆਂ। ਉਹਨਾਂ ਇਹ ਵੀ ਕਿਹਾ ਕਿ ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਜਿਸ ਦੇ ਚੱਲਦਿਆਂ ਉਹਨਾਂ ਪੁਲਿਸ ਨੂੰ ਇੱਕ ਸ਼ਿਕਾਇਤ ਵੀ ਦਿੱਤੀ ਹੈ ਅਤੇ ਕਿਹਾ ਕਿ ਅਜਿਹਾ ਨਾ ਕੀਤਾ ਜਾਵੇ।
ਅੱਜ ਲਗਭਗ 100 ਦੇ ਨੇੜੇ ਪੈਨਸ਼ਨਾਂ ਵੰਡੀਆਂ ਗਈਆਂ, ਜੋ ਕਿ ਵਾਰਡ ਨੰਬਰ 47 ਦੇ ਵਿੱਚ ਜਿਹੜੀਆਂ ਕਿ ਵਿਧਵਾ ਵਿਡੋ ਪੈਨਸ਼ਨਾਂ। ਤੇ ਮੈਂ ਸਮਝਦਾ ਕਾਫੀ ਸਮੇਂ ਤੋਂ ਕਈ ਲੋਕ ਐਸੇ ਸੀਗੇ, ਮੇਰੀਆਂ ਮਾਤਾਵਾਂ ਐਸੀਆਂ ਸੀਗੀਆਂ ਜਿਨ੍ਹਾਂ ਦੀਆਂ ਕਿ ਮੈਂ ਸਮਝਦਾ 10-10 ਸਾਲ ਤੋਂ ਪੈਨਸ਼ਨਾਂ ਨਹੀਂ ਲੱਗੀਆਂ ਹੋਈਆਂ। ਕਈ ਵਾਰੀ ਉਹਨਾਂ ਨੇ ਕਾਗਜ਼ ਅਪਲਾਈ ਕੀਤੇ, ਨਹੀਂ ਲੱਗ ਪਾਈਆਂ। ਪਰ ਜੋ ਕੰਮ ਆਪਣੇ ਸਾਡੇ ਵਾਰਡ ਨੰਬਰ 47 ਦੇ ਦਫ਼ਤਰ ਦੇ ਵਿੱਚ ਜਦੋਂ ਦੀਆਂ ਉਹਨਾਂ ਨੇ ਇਹ ਫਾਰਮ ਭਰਿਆ ਤਾਂ ਉਸ ਤੋਂ ਬਾਅਦ ਸਾਡਾ ਇਹ ਕੰਮ ਸ਼ੁਰੂ ਹੋਇਆ ਤੇ ਅਸੀਂ 15 ਅਗਸਤ ਨੂੰ ਇਹ ਸਾਰਿਆਂ ਨੂੰ ਪੈਨਸ਼ਨਾਂ ਦੇਣਾ ਚਾਹੁੰਦੇ ਸੀ, ਪਰ ਕੁਝ ਪੈਨਸ਼ਨਾਂ ਇੱਕ ਦਿਨ ਕਰਕੇ, 2 ਦਿਨ ਕਰਕੇ ਲੇਟ ਹੋ ਗਏ। ਅੱਜ ਤੱਕ ਕਿ ਅਸੀਂ ਵਾਰਡ ਨੰਬਰ 47 ਦੇ ਵਿੱਚ ਮੁੱਖ ਦਫ਼ਤਰ 'ਚ ਸਾਰਿਆਂ ਨੂੰ ਪੈਨਸ਼ਨਾਂ ਦਿੱਤੀਆਂ ਗਈਆਂ, ਕਿਉਂਕਿ ਸਾਡੇ ਵਾਰਡ ਦੇ ਵਿੱਚ ਜਿਹੜਾ ਕਿ ਸਾਡਾ ਮੇਰਾ ਇੱਕ ਇਲਾਕਾ ਵਾ, ਪਰਿਵਾਰ ਆ ਮੇਰਾ, ਇਹ ਹੈਂਡ ਟੂ ਮਾਊਥ ਆ, ਉਨਾ ਕੁ ਕਮਾਉਂਦੇ ਆ ਤੇ ਖਾਂਦੇ ਆ। ਅੱਜ ਮੈਂ ਸਮਝਦਾ ਇਹਨਾਂ ਦੇ ਬੜੇ ਐਸੇ ਵੀ ਪਰਿਵਾਰ ਨੇ ਜਿਹੜੇ ਹਜੇ ਤੱਕ ਪੈਨਸ਼ਨ ਅਪਲਾਈ ਵੀ ਨਹੀਂ ਕਰ ਸਕ ਰਹੇ। ਕਿਤੇ ਨਾ ਕਿਤੇ ਉਹਨਾਂ ਨੂੰ ਆਉਣ ਦੀ ਦਿੱਕਤ ਹੋ ਰਹੀ ਆ। ਕਿਉਂ? ਉਹ ਲੋਕ ਆਪਣੇ ਘਰੋਂ ਨਿਕਲਦੇ ਆ, ਕੰਮ ਤੇ ਜਾਂਦੇ ਆ, 100-200 ਕਮਾਉਂਦੇ ਆ ਤੇ ਉਹੀ ਖਾਂਦੇ ਆ। ਅਸੀਂ ਉਹਨੂੰ ਦੇਖਦੇ ਹੋਏ ਹਰ ਗਲੀ ਦੇ ਵਿੱਚ ਅਸੀਂ ਪਿਛਲੇ ਇੱਕ ਮਹੀਨੇ ਤੋਂ ਮੇਰੀ ਦਫ਼ਤਰ ਦੀ ਸਾਰੇ ਮੇਰੇ ਸਾਥੀ ਉਹ ਕੈਂਪ ਲਾ ਰਹੇ ਨੇ। ਹਰ ਗਲੀ ਦੇ ਵਿੱਚ ਜਾ ਕੇ, ਹਰ ਗਲੀ ਦੀ ਨੁੱਕਰ ਤੇ 2-3 ਗਲੀਆਂ ਇਕੱਠੀਆਂ ਕਰਕੇ ਕੈਂਪ ਲੱਗਦਾ ਪਿਆ। ਉੱਥੇ ਹੀ ਪੈਨਸ਼ਨ ਭਰੀ ਜਾ ਰਹੀ ਆ, ਉੱਥੇ ਹੀ ਵੋਟਰ ਕਾਰਡ ਭਰਿਆ ਜਾ ਰਿਹਾ, ਉੱਥੇ ਹੀ ਬੈਂਕ ਦੀ ਜੇ ਕਿਸੇ ਨੇ ਅਕਾਊਂਟ ਨਹੀਂ ਖੁੱਲ੍ਹਿਆ ਹੋਇਆ, ਉਹਨਾਂ ਦਾ ਬੈਂਕ ਦਾ ਅਕਾਊਂਟ ਵੀ ਉੱਥੇ ਖੋਲ੍ਹਿਆ ਜਾ ਰਿਹਾ। ਯਾਨੀ ਕਿ ਜੋ ਵੀ ਸਰਕਾਰੀ ਫੈਸਿਲਿਟੀ ਆ, ਹਰ ਗਲੀ ਦੀ ਨੁੱਕਰ ਤੇ ਅਸੀਂ ਇੱਕ ਕੈਂਪ ਲਾ ਕੇ ਜਾਂ ਗੁਰਦੁਆਰਾ ਸਾਹਿਬ, ਸਕੂਲ ਦੇ ਬਾਹਰ ਕੈਂਪ ਲਾ ਕੇ ਉਹ ਮੁਹੱਈਆ ਕਰਾ ਰਹੇ ਹਾਂ, ਤਾਂ ਕਿ ਜੋ ਲੋਕਾਂ ਨੂੰ ਆਮ ਮੁਸ਼ਕਲਾਂ ਆਉਂਦੀਆਂ ਨਹੀਂ, ਉਹ ਮੁਸ਼ਕਲਾਂ ਨਾ ਆਉਣ। ਅਸੀਂ ਉਹ ਮੁਸ਼ਕਲਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਹੀ ਰਹਿ ਕੇ ਉਹਨਾਂ ਨੂੰ ਹੱਲ ਕਰ ਸਕੀਏ, ਜੋ ਕਿ ਇਹ ਸਾਡੀ ਵਾਰਡ ਨੰਬਰ 47 ਦੀ ਸਾਰੀ ਮੇਰੀ ਟੀਮ ਉਹ ਦਿਨ ਰਾਤ ਇੱਕ ਮਿਹਨਤ ਕਰਕੇ ਇਹੀ ਲੱਗੀ ਹੋਈ ਆ ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਉਹਦਾ ਹੱਲ ਕੀਤਾ ਜਾਵੇ। ਦੇਖੋ ਜੀ, ਵਾਰਡ ਦੇ ਵਿੱਚ ਕੰਮ ਪਿਛਲੇ ਲੰਬੇ ਸਮੇਂ ਤੋਂ ਕਈ ਕਈ ਪੈਂਡਿੰਗ ਪਏ ਸੀਗੇ ਆ। ਹੁਣ ਵਾਰਡ 'ਚ ਇਸ ਟਾਈਮ 4 ਅਲੱਗ-ਅਲੱਗ ਠੇਕੇਦਾਰ ਆ ਜੋ ਕਿ ਵਾਰਡ ਦੇ ਵਿੱਚ ਕੰਮ ਕਰਦੇ ਪਏ ਨੇ। ਪਰ ਕੁਛ ਇੱਥੇ ਸੀਵਰੇਜ ਦੀ ਸਮੱਸਿਆ ਆਉਂਦੀ ਆ। ਉਹ ਜਦੋਂ ਦੀ ਮੇਰੇ ਇਸ ਵਾਰਡ ਦੇ ਵਿੱਚ ਇੱਕ ਬੜੀ ਪੁਰਾਣੀ ਇੱਕ ਟੈਂਕੀ ਖੜ੍ਹੀ ਸੀਗੀ, ਜਿਹੜੀ ਕਿ ਕਿਸੇ ਟਾਈਮ ਵੀ ਡਿੱਗ ਸਕਦੀ ਸੀ।
ਉਹ ਇੱਕ ਵੱਡਾ ਹਾਦਸਾ ਹੋ ਰਿਹਾ ਸੀ। ਉਹ ਮੈਂ ਮੰਤਰੀ ਸਾਹਿਬ ਨੂੰ, ਸਾਡੇ ਭਾਰਤ ਭੂਸ਼ਣ ਆਸ਼ੂ ਜੀ ਮੰਤਰੀ ਸਾਹਿਬ, ਮੇਅਰ ਸਾਹਿਬ, ਉਹਨਾਂ ਨੂੰ ਰਿਕੁਐਸਟ ਕਰਕੇ ਉਹਨਾਂ ਨੂੰ ਟੈਂਕੀ ਨੂੰ ਸਟਾਇਆ ਗਿਆ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਸਕੇ। ਪਰ ਬੜੀ ਮਾੜੀ ਤੇ ਮੰਦਭਾਗੀ ਗੱਲ ਆ, ਜਦੋਂ ਉਸ ਟੈਂਕੀ ਨੂੰ ਸਿੱਟਿਆ ਗਿਆ ਤਾਂ ਉਸ ਤੋਂ ਬਾਅਦ ਐਸੇ ਕੁਝ ਰਾਜਨੇਤਾ, ਕੁਝ ਸਾਡੇ ਇਸ ਵਾਰਡ ਦੇ ਸਾਡੇ ਭਰਾ ਨੇ, ਹੈ ਉਹ ਵੀ ਸਾਡੇ ਭਰਾ ਨੇ, ਉਹ ਐਸੀ ਇੱਕ ਰਾਜਨੀਤੀ ਕਰਦੇ ਆ ਵੀ ਸਵੇਰੇ 4 ਵਜੇ ਉੱਠ ਕੇ ਇੱਕ ਸੀਵਰ ਦਾ ਢੱਕਣ ਖੋਲ੍ਹਦੇ ਆ ਤੇ ਵਿੱਚ ਚਾਰ ਇੱਟਾਂ ਸਿੱਟਦੇ ਪਏ ਆ। ਉਹ ਸਾਡੇ ਕੋਲ ਉਹਦੀ ਰਿਪੋਰਟ ਵੀ ਆ ਗਈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹੋ ਜਿਹੇ ਘਿਨਾਉਣੇ ਕੰਮ ਨਾ ਕਰੋ। ਦੇਖੋ, ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਪਿਆਰ ਹੈਗਾ, ਉਹ ਪਿਆਰ ਬਣਿਆ ਰਹਿੰਦਾ ਵਾ, ਉਹ ਪਿਆਰ ਹੈ, ਲੋਕਾਂ ਨੂੰ ਕੰਮ ਦਿਖੂਗਾ। ਪਰ ਜੇ ਤੁਸੀਂ ਐਸੇ ਘਿਨਾਉਣੇ ਕੰਮ ਕਰੋਗੇ, ਸਵੇਰੇ 4 ਵਜੇ ਉੱਠ ਕੇ ਕੋਈ ਸੀਵਰ ਦਾ ਢੱਕਣ ਖੋਲ੍ਹੋਗੇ ਤੇ ਉਹਦੇ ਵਿੱਚ ਬੋਰੀਆਂ ਸਿੱਟੋਗੇ ਤੇ ਇੱਟਾਂ ਸਿੱਟੋਗੇ, ਇਹ ਬੜੀ ਮਾੜੀ ਗੱਲ ਆ। ਲੋਕੀ ਹੌਲੀ ਹੌਲੀ ਸਮਝ ਗਏ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਲੋਕ ਇਹ ਕੰਮ ਕਰਦੇ ਨੇ, ਇਹ ਕੰਮ ਨਾ ਕਰੋ। ਜੇ ਹੋ ਸਕਦਾ ਤਾਂ ਲੋਕਾਂ ਦਾ ਭਲਾ ਕਰੋ। ਕਹਿੰਦੇ ਮਲਮ ਲਾਉਣੀ ਚਾਹੀਦੀ ਆ, ਉਹਨੂੰ ਖਰੀਦਣਾ ਨਹੀਂ ਚਾਹੀਦਾ। ਅੱਜ ਕੁਝ ਸਾਥੀ ਸਾਡੇ ਇਸ ਵਾਰਡ ਦੇ ਹੀ ਨੁਮਾਇੰਦੇ ਨੇ, ਉਹ ਇਹ ਕੰਮ ਕਰਦੇ ਪਏ ਨੇ, ਕੁਝ ਕਿਸੇ ਦੇ ਕਹਿਣ ਤੇ ਕਰਦੇ ਆ। ਬੇਨਤੀ ਕਰਦਾ, ਇਹ ਕੰਮ ਨਾ ਕਰੋ। ਜੇ ਕਿਤੇ ਦਿੱਕਤ ਆ, ਜੇ ਤੁਸੀਂ ਨਹੀਂ ਆ ਸਕਦੇ, ਕਿਸੇ ਦੀ ਡਿਊਟੀ ਲਾ ਕੇ ਮੇਰੇ ਕੋਲ ਭੇਜੋ, ਮੇਰੇ ਦਫ਼ਤਰ ਭੇਜੋ, ਉਹਨੂੰ ਹੱਲ ਕਰਾਉਣ ਦੀ ਡਿਊਟੀ ਮੇਰੀ ਆ, ਮੈਂ ਹੱਲ ਕਰਾ ਕੇ ਦਊਂਗਾ।
ਲੁਧਿਆਣੇ ਤੋਂ bureau report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.